ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਰੈਸਰ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗੀ ਮੱਝ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕਾਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਅਰਸ਼ਦੀਪ ਕੁਮਾਰ ਜੀ, ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, Number, mobile number?
Number ਬਾਹਠ ਤਿੰਨ ਸੌ ਨੱਬੇ ਜੀ ਸੱਠ ਛੇ ਛਿਆਨਵੇਂ।
ਹਾਂਜੀ, ਠੀਕ ਹੈ ਜੀ। ਹਾਂਜੀ ਵੀਰ, ਮੱਝ ਦੀ ਜਾਣਕਾਰੀ ਦਿਓ ਜੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਬਾਈ ਜੀ ਅੱਜ ਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ ਜੀ, ਦਸ ਕਿਲੋ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਚੌਥਾ ਸੂਆ ਗਿਆ ਜੀ, ਬੱਚਾ ਮਗਰ ਮੇਲ ਕਾਫ ਹੈ ਜੀ।
ਤੇ ਬੱਚਾ? ਠੀਕ ਹੈ, ਉੱਪਰ ਚੈੱਕ ਕਰ ਸਕਦੇ। ਠੀਕ ਹੈ, ਤੋਰ ਦੋ ਮਾੜਾ ਜਿਹਾ ਇਹਨੂੰ। ਲੋ ਜੀ, ਤੋਰਾ ਤਾਰਾ ਦਿਖਾਉਣਾ ਤੁਹਾਨੂੰ, ਲੈ ਚੈੱਕ ਕਰ ਸਕਦੇ।
ਉੱਧਰ ਤਾਂ ਪਰੇ ਹੋ ਜਾ।
ਤੋਰ ਦੋ, ਤੋਰ ਦੋ ਮਾੜੀ, ਬਸ ਮੋੜ ਦੋ ਜੀ। ਲੋ ਜੀ,
ਕੋਈ ਭੂਰ ਨਹੀਂ ਬਾਈ ਜੀ, ਕੋਈ ਛਿੱਟਾ ਨਹੀਂ, ਚਰਲਾ ਜਮੇ ਨਹੀਂ।
ਠੀਕ ਹੈ ਜੀ। ਲੋ ਭਰਾ, ਫੇਸ ਕੁਆਲਿਟੀ ਦੇ ਸਕਦੇ।
ਹਾਂ, ਠੰਡੀ ਸੀਲ ਆ ਜੀ।
ਠੀਕ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਆ ਕੇ ਚੈੱਕ ਕਰੋ, ਤਸੱਲੀ ਕਰਕੇ ਲੈ ਕੇ ਜਾਓ ਭਰਾ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਬਾਈ ਜੀ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ ਰੇਟ?
ਹਾਂ, ਰੇਟ ਫੋਨ ਤੇ ਕਰਾਂਗੇ, ਰੇਟ ਚੀਜ਼ ਹੋਊਗੀ।
ਜੈ ਜੀ। ਠੀਕ ਹੈ। ਹਾਂਜੀ ਵੀਰ ਜੀ, ਗਾਂ ਦੀ ਜਾਣਕਾਰੀ ਦਿਓ ਜੀ।
ਹਾਂ ਬਾਈ ਜੀ, ਤੀਜਾ ਸੂਆ ਸੂਈ ਦੀ ਹੈ ਜੀ।
ਹਾਂਜੀ,
ਇਹ ਸਵੇਰੇ ਚਾਰ ਕੁ ਵਜੇ ਸੂਈ ਹੈ ਜੀ।
ਠੀਕ ਹੈ ਜੀ,
ਚਾਰ ਕੁ ਘੰਟੇ ਚ ਇਹਦੀ ਜੇਰ ਜਮਾ ਓਕੇ ਪੈ ਗਈ ਜੀ।
ਠੀਕ ਹੈ ਜੀ। ਤੇ ਬੱਚਾ?
ਬੱਚਾ ਮਗਰ ਇਹਦੇ ਬੱਸਾ ਜੀ।
ਠੀਕ ਹੈ, ਬਸ ਠੀਕ, ਠੀਕ ਹੈ,
ਬ ਆ ਜੇਰ ਦੀ ਆਪਣੇ ਕੋਲ ਵੀਡੀਓ ਬਣਾਈ ਦੀ ਹੈ ਜੀ।
ਠੀਕ ਹੈ ਜੀ,
ਵੀਰ ਆਪਣੇ ਕੋਈ ਵੀ ਤਸੱਲੀ ਕਰਕੇ ਲੈ ਕੇ ਜਾ ਸਕਦਾ ਜੀ।
ਠੀਕ ਹੈ, ਤਸੱਲੀ ਕਰਕੇ ਲੈ ਜਾ ਸਕਦਾ। ਠੀਕ ਹੈ, ਤੋਰ ਦੋ ਭਰਾ ਨੂੰ ਵੀ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਫੇਸ ਬਿਊਟੀ। ਠੀਕ ਹੈ ਜੀ, ਮਗਰ ਬੱਸਾ। ਬਾਕੀ ਬਾਈ ਕੋਲ ਵੀਡੀਓ ਵੀ ਹੈਗੀ ਹੈ।
ਫਾਰਮ ਵਾਲੀ ਵੈੜ ਹੈ ਜੀ, ਐ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਠੰਡੀ ਸੀਲ ਆ,
ਮਾੜਾ ਤੋਰ ਲੰਮੀ, ਤੋਰ ਦੋ ਮਾੜੀ ਸਾਂ, ਤੋਰ ਦੋ, ਤੋਰ ਦੋ ਲੰਮੀ ਮਾੜੀ ਜੀ। ਠੀਕ ਹੈ ਜੀ, ਰੋਕ ਲਓ ਮਾੜਾ ਇੱਥੇ, ਰੋਕ ਲਓ। ਮੈਂ ਨਾ ਲੇਵਾ ਦਿਖਾ ਦੀ ਮਾੜੀ, ਲੇਵਾ ਦਿਖਾ ਦੀ। ਲਓ ਜੀ, ਇੱਧਰਲੀ ਸਾਈਡ ਚੈੱਕ ਕਰ ਸਕਦੇ ਹੋ। ਇੱਕ ਮਿੰਟ, ਆ ਬੈਕ ਸਾਈਡ ਆ ਗਈ। ਇੱਕ ਮਿੰਟ।
ਬਸਰੂ ਦਾ ਵਾਲਾ ਕਰਦੀ ਹੈ ਜੀ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਇੱਥੇ ਦਿਖਾ ਦਿੰਦੇ ਹਾਂ। ਲਓ ਜੀ, ਚੈੱਕ ਕਰ ਸਕਦੇ ਹੋ, ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਲਓ ਜੀ, ਬਸ ਇਹਦਾ ਬੱਚਾ ਤੇ ਕੱਦ ਕਾਠ ਬੈਠਦਾ ਸੁੱਖ ਨਾਲ ਵਧੀਆ ਕਰਮਾਂ ਵਾਲੀ ਦਾ। ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਵੱਧ।
ਠੰਡੀ ਸੀਲ ਆ ਬਾਈ ਜੀ, ਨਿਆਣਾ ਪਾਉਣ ਦੀ ਵੀ ਨਹੀਂ ਲੋੜ ਹੈਗੀ, ਬੰਦਾ ਭਾਵੇਂ ਐਂ ਬਹਿ ਜੇ, ਐਂ ਬਹਿ ਜੇ, ਕੋਈ ਚੱਕਰ ਨਹੀਂ ਹੈਗੀ।
ਠੀਕ ਹੈ ਜੀ। ਲਓ ਜੀ, ਲਓ ਜੀ, ਜਿਵੇਂ ਮਰਜ਼ੀ ਬਹਿ ਜਾਓ ਬਾਈ ਕਹਿੰਦਾ ਦੋਨੇ ਸਾਈਡਾਂ।
ਹਾਂਜੀ ਹਾਂ, ਦੋਨੇ ਦੋਨੇ ਸਾਡੀ ਬਾਈ ਕੇ ਚਵਾਈ ਕਰਨ ਵਾਲਾ ਜੀ।
ਠੀਕ ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਵੀ ਬਾਈ ਜੀ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਹੋਊਗਾ ਰੇਟ ਜੀ।
ਠੀਕ ਹੈ ਜੀ। ਆਪਣਾ ਵਪਾਰ ਦਾ ਕੰਮ ਹੈ ਬਾਈ?
ਹਾਂਜੀ, ਆਪਣਾ ਵਪਾਰ ਦਾ ਕੰਮ ਹੈ ਜੀ।
ਠੀਕ ਹੈ ਜੀ, ਠੀਕ ਹੈ।
ਡੇਲੀ ਇੱਕ ਦੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ।
ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਵਾਂਗਾ।
ਹਾਂ, ਤਸੱਲੀ ਕਰਕੇ ਲੈ ਕੇ ਜਾਏ ਕੋਈ ਵੀ ਵੀਰ ਜੀ, ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾ।
ਠੀਕ ਹੈ ਜੀ, ਠੀਕ ਹੈ, ਦੋਨੇ। ਠੀਕ ਹੈ ਜੀ। ਲੋ ਭਰਾ, ਬਾਈ ਨੇ ਆਪਾਂ ਨੂੰ ਦੱਸਤਾ ਬਾਈ ਦਾ ਵਪਾਰ ਦਾ ਕੰਮ ਆ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਠੀਕ ਹੈ ਜੀ, ਆ ਕੇ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.